ਤੁਸੀਂ ਦੇਖ ਰਹੇ ਹੋ dainiksavera ਟੀਵੀ, ਮੈਂ ਹਾਂ ਸੰਦੀਪ ਸ਼ਰਮਾ। ਸੋ ਲੁਧਿਆਣਾ ਵਿਖੇ ਤਿੰਨ ਦਿਨਾਂ ਦਾ ਜਿਹੜਾ ਧਾਰਮਿਕ ਸਮਾਗਮ ਆਨੰਦਮਈ ਗੁਰੂ ਮਾਂ ਹਰੀਪ੍ਰੀਤ ਮਹਾਰਾਜ ਦੁਆਰਾ ਲੁਧਿਆਣਾ ਦੇ ਗੌਰਮੈਂਟ ਕਾਲਜ ਫਾਰ ਗਰਲਸ ਦੇ ਵਿੱਚ ਲਗਾਤਾਰ ਤਿੰਨ ਦਿਨ ਦਾ ਧਾਰਮਿਕ ਸਮਾਗਮ ਜਿਹੜਾ ਸੱਤ ਤਰੀਕ ਤੋਂ ਸ਼ੁਰੂ ਹੋ ਚੁੱਕਾ ਤੇ ਅੱਜ ਦੂਸਰਾ ਦਿਨ ਹੈ। ਤੇ ਗੁਰੂ ਮਾਂ ਹਰੀਪ੍ਰੀਤ ਜੀ ਦੁਆਰਾ ਅੱਜ ਆਮ ਬੜੇ ਲੋਕਾਂ ਨੂੰ, ਬੜੇ ਸ਼ਰਧਾਲੂਆਂ ਨੂੰ ਆਪਣੇ ਸਹਿਨਸ਼ੀਲਤਾ ਦੀ ਜਿਹੜੀ ਪ੍ਰਮਾਤਮਾ ਵਿੱਚ ਜਿਹੜੀ ਆਸਥਾ ਬਾਰੇ ਉਹ ਪ੍ਰਵਚਨ ਦਿੱਤੇ ਜਾ ਰਹੇ।
यही कर दिया है, तुम भूल गए, तुम आए मेरे प्यारे।
ਤਾਂ ਤਮਾਮ ਉਹ ਸ਼ਹਿਰ ਦੇ ਜਿਹੜੇ ਉਹ ਲੋਕ ਹੈ ਜਿਹੜੇ ਇਸ ਪ੍ਰਵਚਨ ਨੂੰ ਸੁਣਨ ਵਾਸਤੇ ਲਗਾ ਕਾਫੀ ਹਜ਼ਾਰਾਂ ਦੀ ਤਾਦਾਦ ਵਿੱਚ ਪਹੁੰਚੇ ਹੈ।
हम तो इंतजार करते। अब गुरुपुरब आया खड़ा, देखो हम तो गुरुपुरब पे भी
ਤੇ ਲਗਾਤਾਰ ਤਿੰਨ ਦਿਨਾਂ ਦਾ ਜਿਹੜਾ ਸਮਾਗਮ ਹੈ ਉਹ ਲੁਧਿਆਣਾ ਦੇ ਗੌਰਮੈਂਟ ਕਾਲਜ ਫਾਰ ਗਰਲਸ ਦੇ ਵਿੱਚ ਸੱਤ ਤਰੀਕ ਨੂੰ ਸ਼ੁਰੂ ਅੱਜ ਦੂਸਰਾ ਦਿਨ ਹੈ।
बड़े प्यार से हम लोग बड़ा आनंद आता,
ਤਾਂ ਪਿੱਛੇ ਤਸਵੀਰਾਂ ਦੇਖ ਸਕਦੇ ਹੋ ਤੇ ਗੁਰੂ ਮਾਂ ਆਨੰਦਮਈ ਗੁਰੂ ਮਾਂ ਹਰਪ੍ਰੀਤ ਜੀ ਜਿਹੜਾ ਅੱਜ ਦੂਸਰਾ ਦਿਨ ਹੈ ਤੇ ਆਪਣੇ ਪ੍ਰਵਚਨਾਂ ਨਾਲ ਉਹਨਾਂ ਲੁਧਿਆਣਾ ਵਾਸੀਆਂ ਨੂੰ, ਜਿਹੜੇ ਹੋਰ ਜਿਹੜੇ ਦੂਜੇ ਰਾਜਾਂ ਤੋਂ ਆਏ, ਉਹਨਾਂ ਨੂੰ ਆਪਣੇ ਪ੍ਰਵਚਨਾਂ ਨਾਲ ਨਿਹਾਲ ਕਰ ਰਿਹਾ।
खूब कीर्तन और खूब लंगर और खूब मजे आते। तो मैं अब कहाँ जाऊँ ना, मेरे को वही मौका मिलता है। फिर अपने हाथ से वो जो लंगर देने का स्वाद आता है वो भी लेती हूँ।
ਤਾਂ ਆਓ ਪ੍ਰਵਚਨ ਸੁਣਦੇ ਹਾਂ, ਆਖਰਕਾਰ ਕੀ ਸੰਦੇਸ਼ਾ ਹੈ ਅੱਜ ਦੇ ਯੁੱਗ ਦੇ ਵਿੱਚ ਆਮ ਸਾਡੇ ਲੋਕਾਂ ਨੂੰ ਪਰਮਾਤਮਾ ਨਾਲ ਜੁੜਨ ਦਾ।
हाँ, पर पता नहीं तुमको ये सब चाहिए।
ਸੋ ਅੱਜ ਤਿੰਨ ਦਿਨ ਦਾ ਫੰਕਸ਼ਨ ਜਿਹੜਾ ਲੁਧਿਆਣਾ ਦੇ ਗੌਰਮੈਂਟ ਕਾਲਜ ਫਾਰ ਗਰਲ ਵਿੱਚ ਲਗਾਤਾਰ ਗੁਰੂ ਮਾਂ ਹਰਪ੍ਰੀਤ ਚੱਲਦਾ ਹੈ। ਤਾਂ ਅੱਜ ਦਾ ਜਿਹੜਾ ਸੰਦੇਸ਼ ਹੈ ਗੁਰੂ ਮਾਂ ਨੇ ਕੀਤਾ, ਗੱਲਬਾਤ ਕਰਾਂਗੇ ਇੱਥੇ ਦੇ ਜਿਹੜੇ ਸੰਯੋਜਕ ਹੈਗੇ। ਅ, ਅੱਜ ਦੂਸਰਾ ਦਿਨ ਹੈ ਗੁਰੂ ਮਾਂ ਹਰੀ ਜੀ ਦਾ, ਕਿਸ ਤਰ੍ਹਾਂ ਦੇਖਦੇ ਹੋ ਅੱਜ ਕੀ ਸੰਦੇਸ਼ ਹੈ? ਹਮੇਸ਼ਾ ਅਸੀਂ ਧਾਰਮਿਕ ਫੰਕਸ਼ਨ ਜਾਂਦੇ ਹਾਂ, ਲੇਕਿਨ ਉਪਦੇਸ਼ ਕੀ ਸੰਦੇਸ਼ ਹੁੰਦੇ ਉਹਨਾਂ ਦੇ ਗੁਰੂਆਂ ਬਾਰੇ, ਅੱਜ ਦਾ ਕੀ ਸੰਦੇਸ਼ ਰਿਹਾ ਗੁਰੂ ਮਾਂ ਵੱਲੋਂ?
ਜੈ ਗੁਰੂਦੇਵ। ਗੁਰੂ ਜੀ ਨੇ ਜਿਹੜੀ ਲੁਧਿਆਣੇ 'ਚ ਪ੍ਰਵਚਨ ਸ਼੍ਰੰਖਲਾ ਰੱਖੀ ਹੈ, ਇਸ ਦਾ ਮੇਨ ਉਦੇਸ਼ ਇਹੀ ਸੀ ਕਿ ਸਾਨੂੰ ਆਤਮਬੋਧ ਹੋ ਸਕੇ। ਆਤਮਬੋਧ ਦੇ ਸੂਤਰ ਦੇਣ ਹੀ ਉਹ ਇੰਨੀ ਦੂਰ ਤੋਂ ਚੱਲ ਕੇ ਸਾਡੇ ਵਾਸਤੇ ਆਏ ਤਾਂ ਕਿ ਜਨ ਜਨ ਦਾ ਕਲਿਆਣ ਹੋ ਸਕੇ। ਜੋ ਅੱਜ ਦੇ ਮੇਨ ਸਤਸੰਗ ਦੇ ਵਿੱਚ ਉਹਨਾਂ ਨੇ ਸਾਨੂੰ ਇੱਕ ਜਿਹੜਾ ਮੇਨ ਮੰਤਰ ਦਿੱਤਾ ਹੈ, ਉਹ ਇਹੀ ਹੈ ਕਿ ਸਾਨੂੰ ਆਪਣੇ ਅੰਦਰ ਉਤਰਨਾ ਪਏਗਾ। ਕੋਈ ਵੀ ਮੰਤਰ ਪਕੜ ਲਓ, ਚਾਹੇ ਰਾਮ ਚਾਹੇ ਵਾਹਿਗੁਰੂ, ਬਿਨਾਂ ਕਿਸੇ ਵੀ ਇੱਕ ਮੰਤਰ ਨੂੰ ਪਕੜੇ ਉਹਦੇ ਅੰਦਰ ਡੁਬਕੀ ਲਗਾਏ ਅਸੀਂ ਆਪਣੇ ਆਪ ਨੂੰ ਜਾਣ ਨਹੀਂ ਸਕਦੇ। ਆਤਮਬੋਧ ਹੋਣਾ ਬਹੁਤ ਹੀ ਜ਼ਰੂਰੀ ਹੈ। ਦੂਸਰਾ, ਉਹਨਾਂ ਨੇ ਮੈਸੇਜ ਦਿੱਤਾ ਬੱਚਿਆਂ ਵਾਸਤੇ ਕਿ ਇੱਕ ਛੋਟਾ ਜਿਹਾ ਬੱਚਾ ਵੀ ਸ਼ਮਤਾ ਰੱਖਦਾ ਆਪਣੇ ਆਪ ਨੂੰ ਜਾਣਨ ਦੀ। ਸਾਨੂੰ ਇੱਕ ਬਹੁਤ ਛੋਟੇ ਬੱਚੇ ਤੇ ਉੱਪਰ ਵੀ ਕੰਮ ਕਰਨਾ ਚਾਹੀਦਾ ਹੈ। ਮਾਵਾਂ ਤੇ ਜ਼ਿੰਮੇਵਾਰੀ ਬਹੁਤ ਜ਼ਿਆਦਾ ਆਉਂਦੀ ਹੈ ਕਿ ਜੋ ਗੁਰੂ ਜੀ ਕਹਿ ਰਹੇ ਹੈ, ਬਚਪਨ ਤੋਂ ਹੀ ਬੱਚੇ ਨੂੰ ਉਸ ਦਿਸ਼ਾ ਵੱਲ ਲੈ ਕੇ ਜਾਣ। ਉਹਨਾਂ ਨੂੰ ਜੋ ਸਾਡੇ ਸਤਿਗੁਰੂ ਦੇਵ ਆਦੇਸ਼ ਦੇ ਰਹੇ ਉਹਨੂੰ ਮੰਨਿਆ ਜਾਏ ਔਰ ਬੱਚਿਆਂ ਨੂੰ ਅਮ, ਜਿਸ ਤਰ੍ਹਾਂ ਅਸੀਂ ਵੱਡੇ ਵੱਡੇ ਭਗਤਾਂ ਦੀ ਗੱਲ ਕਰਦੇ ਹਾਂ, ਆਪਣੇ ਬੱਚਿਆਂ ਨੂੰ ਵੀ ਭਗਤੀ ਵੱਲ ਲੈ ਕੇ ਜਾਇਆ ਜਾਏ। ਜਿਹੜਾ ਅੱਜ ਕੱਲ੍ਹ ਬਹੁਤ ਜ਼ਿਆਦਾ ਟ੍ਰੈਂਡ ਚੱਲ ਰਿਹਾ, ਬ੍ਰੇਨ ਜਿਹੜਾ ਸਾਡਾ ਯੂਥ ਹੈ ਬ੍ਰੇਨ ਡਰੇਨ ਹੋ ਰਿਹਾ, ਫੋਰਨ ਵੱਲ ਜਾ ਰਹੇ ਨੇ, ਉਹ ਬਿਲਕੁਲ ਸਟਾਪ ਕਰਨਾ ਚਾਹੀਦਾ, ਕਿਉਂਕਿ ਜਿਹੜੀ ਭਾਰਤੀ ਸੰਸਕ੍ਰਿਤੀ ਹੈ ਬਹੁਤ ਹੀ ਰਿਚ ਹੈ। ਇਹਦੇ ਵਰਗਾ ਕਲਚਰ ਜੋ ਧਰਮ ਇੱਥੇ ਹੈ ਉਹ ਕਿਸੇ ਹੋਰ ਧਰਤੀ ਤੇ ਨਹੀਂ ਹੈ। ਜੈ ਗੁਰਦੇਵ।
ਅ, ਸੋ ਮੇਰਾ ਮੌਜੂਦਾ ਸਾਬਕਾ ਅ, ਮੇਰਾ ਲੁਧਿਆਣਾ ਤੋਂ ਸੈਂਟਰ ਦੇ ਵਿਧਾਇਕ ਅਸ਼ੋਕ ਪ੍ਰਸ਼ਾਦ ਪੱਪੀ ਜੀ। ਪੱਪੀ ਜੀ, ਅੱਜ ਬੜਾ ਵੱਡਾ ਇੱਕ ਮੈਸੇਜ ਦਿੱਤਾ ਗਿਆ, ਤੁਸੀਂ ਵੀ ਖੁਦ ਬਤਾ ਰਹੇ ਹੋ ਯੂਥ ਨੂੰ ਰਿਹਾ। ਅਕਸਰ ਤੁਸੀਂ ਵੀ ਗੱਲ ਕੀਤੀ ਹਮੇਸ਼ਾ ਵੀ ਯੂਥ ਨੂੰ ਬਾਹਰ ਨਹੀਂ ਜਾਂਦਾ, ਬਹੁਤ ਵੱਡਾ ਗੁਰੂ ਮਾਂ ਵੱਲੋਂ ਸੰਦੇਸ਼ ਹੈ ਵੀ ਯੂਥ ਵਾਸਤੇ ਵੀ।
ਦੇਖੋ, ਇਹ ਗੁਰੂ ਮਹਾਰਾਜ ਨੇ ਜਦੋਂ ਸਨ ਮੇਰੇ ਖਿਆਲ ਨਾਲ ਛੋਟੇ ਹੁੰਦੇ ਸੀ ਅਸੀਂ, ਉਸ ਵੇਲੇ ਇਹਨਾਂ ਦੇ ਗਿਆਨ ਜੋ ਅੱਜ ਪੰਜਾਬ ਦੀ ਧਰਤੀ ਤੇ ਲਾ ਲਓ, ਪੂਰੇ ਹਿੰਦੁਸਤਾਨ ਦੀ ਧਰਤੀ ਤੇ ਲਾ ਲਓ, ਵਿਸ਼ਵ ਦੇ ਵਿੱਚ ਲਾ ਲਓ, ਜੋ ਗੁਰੂ ਮਾਂ ਨੇ ਸੰਦੇਸ਼ ਦਿੱਤਾ ਉਹ ਬਿਲਕੁਲ ਮੋਤੀਆਂ ਦੇ ਵਿੱਚ ਪਰੋਏ ਹੋਏ ਸ਼ਬਦ ਨੇ। ਉਹ ਅੱਜ ਦੁਨੀਆ ਦੇ ਅੰਦਰ ਗ੍ਰਹਿਣ ਹੋ ਕੇ ਅੱਜ ਸਮਾਜ ਦੀ ਜਿਹੜੀ ਸੇਵਾ ਲੋਕ ਲੋਕਾਂ ਦੀ ਕਰਦੇ ਆ, ਉਹ ਗੁਰੂ ਮਹਾਰਾਜ ਦੀ ਕਿਰਪਾ ਵਾ। ਇਹ ਜਦੋਂ ਆਪਣੇ ਗਿਆਨ ਸਾਨੂੰ ਵਰਗੇ ਲੋਕਾਂ ਨੂੰ ਦਿੰਦੇ ਆ, ਤਾਂ ਹੀ ਲੋਕਾਂ ਦੇ ਵਿੱਚ ਉਹ ਲੋਕਾਂ ਦੇ ਦਰਦ ਚੁਗੇ ਜਾਂਦੇ ਆ। ਗੁਰੂ ਮਹਾਰਾਜ ਦੇ ਅੱਜ ਮੈਂ ਵੀ ਦਰਸ਼ਨ ਕਰਨ ਦਾ ਮੈਨੂੰ ਵੀ ਮੌਕਾ ਮਿਲਿਆ ਔਰ ਉਹਨਾਂ ਦੀ ਬਾਣੀ ਸੁਣਨ ਦਾ ਮੌਕਾ ਮਿਲਿਆ। ਮੈਂ ਵੀ ਅੱਜ ਆਪਣੇ ਆਪ ਨੂੰ ਧੰਨ ਗਿਣਦਾ, ਕਿਉਂਕਿ ਮਹਾਂਪੁਰਸ਼ਾਂ ਦੇ ਚਰਨਾਂ ਦੇ ਵਿੱਚ ਤਾਂ ਹੀ ਲੱਗਿਆ ਜਾਂਦਾ ਜਦੋਂ ਬੰਦੇ ਦੇ ਕਰਮ ਵਧੀਆ ਕੀਤੇ ਹੋਣ। ਅੱਜ ਮਹਾਂਪੁਰਸ਼ਾਂ ਦੇ ਚਰਨਾਂ ਦੇ ਵਿੱਚ ਲੱਗ ਕੇ ਅੱਜ ਉਹਨਾਂ ਦੀ ਬਾਣੀ ਸੁਣੀ ਆ, ਮੈਂ ਵੀ ਆਪਣੇ ਆਪ ਨੂੰ ਭਾਗਾਂ ਵਾਲਾ ਔਰ ਲੱਕੀ ਗਿਣਦਾ, ਕਿਉਂਕਿ ਇਹੋ ਜਿਹਾ ਸਮਾਂ ਜਿਹੜਾ ਇੱਥੇ ਬੀਤਿਆ, ਇਹ ਸਮਾਂ ਹਰ ਬੰਦੇ ਨੂੰ ਕੱਢਣਾ ਚਾਹੀਦਾ।
ਬਹੁਤ ਸ਼ੁਕਰੀਆ। ਸੋ ਦਾ ਅਸੀਂ ਇਹ ਇਸ ਸੈਂਟਰ ਲੁਧਿਆਣਾ ਤੋਂ ਸੈਂਟਰ ਦੇ ਵਿਧਾਇਕ ਅਸ਼ੋਕ ਪ੍ਰਸ਼ਾਦ ਤੇ ਅ, ਪੱਪੀ ਜੀ ਦਾ ਤਮਾਮ ਉਹ ਅੱਜ ਜਿਹੜੇ ਸ਼ਰਧਾਲੂ ਜਿਹੜੇ ਅੱਜ ਗੁਰੂ ਮਾਂ ਨੂੰ ਸੁਣਨ ਆਏ ਸੀ, ਬਹੁਤ ਵੱਡਾ ਸੰਦੇਸ਼ਾ ਦਿੱਤਾ ਗਿਆ, ਖਾਸ ਕਰਕੇ ਅੱਜ ਦੀ ਅ, ਨੌਜਵਾਨ ਪੀੜ੍ਹੀ ਵੀ ਅਗੇ ਵਿਦੇਸ਼ਾਂ ਵੱਲ ਨਾ ਜਾਓ। ਖਾਸ ਕਰਕੇ ਮਾਪਿਆਂ ਨੂੰ ਵੀ ਸੰਦੇਸ਼ਾ ਦਿੱਤਾ, ਬੇਸ਼ੱਕ ਭੇਜੋ ਅਗਰ ਉਹਨਾਂ ਦੀ ਨੌਕਰੀ ਉੱਥੇ ਜਾਂ ਉਹਨਾਂ ਦਾ ਰਹਿਣ ਸਹਿਣਾ ਬਿਲਕੁਲ ਕੁਸ਼ਲ ਹੋਵੇ, ਲੇਕਿਨ ਯੂਥ ਨੂੰ ਹਮੇਸ਼ਾ ਆਪਣੇ ਬੱਚਿਆਂ ਨੂੰ ਆਪਣੇ ਕੋਲ ਰੱਖੋ। ਤੇ ਤਮਾਮ ਇਹ ਇਸ ਟਾਈਮ ਖੜ੍ਹੇ ਆ, ਅ, ਬੜਾ ਵੱਡਾ ਸੰਦੇਸ਼ ਹੈ ਗੁਰੂ ਮਾਂ ਵੱਲੋਂ ਖਾਸ ਮਾਪਿਆਂ ਵਾਸਤੇ। ਅਸੀਂ ਹਮੇਸ਼ਾ ਹੀ ਆਪਣੇ ਸਵਾਰਥ ਪਿੱਛੇ ਆਪਣੇ ਬੱਚਿਆਂ ਨੂੰ ਬਾਹਰ ਭੇਜਦੇ ਹਾਂ, ਲੇਕਿਨ ਅਗਰ ਆਪਾਂ ਇੱਦਾਂ ਦੇ ਧਾਰਮਿਕ ਫੰਕਸ਼ਨ ਤੇ ਆਉਂਦੇ ਤਾਂ ਗੁਰੂ ਮਾਂ ਜੀ ਦੇ ਇਸ ਤੋਂ ਵੱਡੇ ਉਪਸੰਦੇਸ਼ ਔਰ ਉਪਦੇਸ਼ ਤੋਂ ਮੈਂ ਖਿਆਲ ਕੋਈ ਚੀਜ਼ ਨਹੀਂ ਹੋ ਸਕਦੀ। ਅੱਜ ਦੇ ਗੁਰੂ ਮੰਤਰ ਵੀ ਕਹਿ ਸਕਦੇ ਹਾਂ ਵੀ ਅੱਜ ਦੇ ਆਉਣ ਵਾਲੀ ਨੌਜਵਾਨੀ ਪੀੜ੍ਹੀ ਨੂੰ ਆਪਣੇ ਬੱਚਿਆਂ ਨੂੰ ਆਪਣੇ ਰੱਖ ਕੇ ਵੀ ਅੱਜ ਆਪਣੇ ਬੱਚਿਆਂ ਨੂੰ ਵਿਦੇਸ਼ ਨਾ ਭੇਜੀਏ, ਆਪਣੇ ਕੋਲ ਰੱਖੀਏ।
ਵੀ ਆਪਣੇ ਦੇਸ਼ 'ਚ ਰਹਿਣਾ ਚਾਹੀਦਾ, ਆਪਣੇ ਦੇਸ਼ 'ਚ ਰਹਿ ਕੇ ਆਪਣੇ ਦੇਸ਼ ਦਾ ਭਵਿੱਖ ਬਣਾਉਣਾ ਚਾਹੀਦਾ। ਬਸ ਇਹੀ ਸਭ ਤੋਂ ਵੱਡਾ ਸੰਦੇਸ਼ ਗੁਰੂ ਜੀ ਦਾ ਇਹੀ ਹੈ ਵੀ ਆਪਣੇ ਦੇਸ਼ 'ਚ ਰਹੋ, ਵੀ ਆਪਣੇ ਦੇਸ਼ ਦਾ ਜਿਹੜਾ ਵੀ ਵਧੀਆ ਚੀਜ਼ ਹੈ ਤੁਸੀਂ ਬਾਹਰ ਲੈ ਕੇ ਜਾਂਦੇ ਹੋ ਉਹ ਨਾ ਲੈ ਕੇ ਜਾਓ, ਆਪਣੇ ਦੇਸ਼ 'ਚ ਰਹਿਣ ਦੀ ਕੋਸ਼ਿਸ਼ ਕਰੋ ਅਤੇ ਆਪਣੇ ਮਾਂ ਪਿਓ ਦੀ ਖੂਬ ਸੇਵਾ ਕਰੋ।
ਅਕਸਰ ਹੀ ਧਾਰਮਿਕ ਫੰਕਸ਼ਨ ਜਾਈਦਾ, ਮ- ਜਿਹੜੇ ਹਿੰਦੁਸਤਾਨ ਹੈ, ਭਾਰਤ ਹੈ, ਗੁਰੂ ਪੀਰਾਂ ਪੈਗੰਬਰਾਂ ਦੀ ਧਰਤੀ ਹਮੇਸ਼ਾ ਕਹਿੰਦੇ ਆ। ਬੜੇ ਵੱਡੇ ਕਥਾਵਾਚਕ ਵੀ ਆਉਂਦੇ ਆ, ਆਪਾਂ ਜਾਣਦੇ ਵੀ ਆ, ਸੁਣਦੇ ਆ, ਲੇਕਿਨ ਸੁਣ ਕੇ ਅਸੀਂ ਬਾਹਰ ਉਹਨਾਂ ਨੂੰ ਅਣਗੌਲਾ ਕਰ ਦਿੰਦੇ। ਲੇਕਿਨ ਅਗਰ ਅੱਜ ਦੇ ਉਪਦੇਸ਼ਾਂ ਦੇ, ਅੱਜ ਦੇ ਪ੍ਰਵਚਨ ਦੇ ਵਿੱਚ ਅਸੀਂ ਜੇ ਉਹ ਦੋ ਸਿੱਖ ਲੈ ਲਈਏ ਤਾਂ ਸ਼ਾਇਦ ਆਪਣਾ ਹਿੰਦੁਸਤਾਨ ਹੋਰ ਤਰੱਕੀ ਕਰੂਗਾ ਤੇ ਆਪਣੇ ਬੱਚੇ ਆਪਣੇ ਕੋਲ ਰਹਿਣਗੇ। ਇਸ ਦੇ ਨਾਲ ਹੀ ਖਾਣ ਪੀਣ ਦੀ ਗੱਲ ਕੀਤੀ ਆਪਣੀ ਸਿਹਤ ਦੀ ਤੰਦਰੁਸਤੀ ਵਾਸਤੇ। ਲੱਗ ਰਿਹਾ ਵੀ ਐਦਾਂ ਦੇ ਸੰਤ ਮਹਾਂਪੁਰਸ਼, ਅਗਰ ਐਦਾਂ ਦੇ ਉਪਦੇਸ਼ ਅਸੀਂ ਸੁਣਦੇ ਹਾਂ, ਮੰਨਦੇ ਹਾਂ ਤੇ ਸਾਡਾ ਭਾਰਤ ਔਰ ਅਸੀਂ ਖੁਦ ਸੁਖਮਈ ਜੀਵਨ ਜੀ ਸਕਦੇ ਹਾਂ।
ਜੈ ਗੁਰਦੇਵ ਜੀ। ਅੱਜ ਦੇ ਇਸ ਲੁਧਿਆਣਾ 'ਚ ਆਨੰਦ ਮੂਰਤੀ ਗੁਰੂ ਮਾਂ ਜੀ ਦੇ ਆਉਣ ਤੇ ਅਸੀਂ ਉਹਨਾਂ ਦਾ ਦਿਲ ਤੋਂ ਬਹੁਤ ਹੀ ਨਿੱਘਾ ਸਵਾਗਤ ਕਰਦੇ ਹਾਂ ਤੇ ਅਸੀਂ ਬਹੁਤ ਹੀ ਧਨੀ ਹਾਂ। ਅਸੀਂ ਲੁਧਿਆਣਾ ਵਾਸੀ ਸਾਰੇ ਹੀ ਕਿਸਮਤ ਦੇ ਬਹੁਤ ਧਨੀ ਹਾਂ, ਸੁਭਾਗੇਸ਼ਾਲੀ ਹਾਂ ਕਿ ਇੰਨੇ ਵੱਡੇ ਮਹਾਂਪੁਰਸ਼, ਐਡੇ ਵੱਡੇ ਸੋਹਣੀ ਆਵਾਜ਼, ਗੀਤਾਂ ਦੀ ਭਰੀ ਹੋਈ ਲੜੀ, ਔਰ ਉਹਨਾਂ ਨੇ ਇੱਕ ਇੱਕ ਜਿੰਨੇ ਵੀ ਤਰ੍ਹਾਂ ਦੇ ਕੋਈ ਲੋਕ ਹੈ, ਬੱਚੇ ਹੈ, ਖਾਸ ਕਰਕੇ ਅੱਜ ਕੱਲ੍ਹ ਦੇ ਬੱਚੇ ਜਿਹੜੇ ਜੋ ਫੋਨ ਜ਼ਿਆਦਾ ਯੂਜ਼ ਕਰਦੇ ਨੇ, ਮੋਬਾਈਲ ਚਲਾਉਂਦੇ ਆ, ਛੋਟੇ ਬੱਚਿਆਂ ਨੂੰ ਮਾਵਾਂ ਜਿਹੜੇ ਫੋਨ ਦਿੰਦੇ ਆ, ਉਹਨਾਂ 'ਤੇ ਉਹਨਾਂ ਨੇ ਸਪੈਸ਼ਲ ਜ਼ੋਰ ਦਿੱਤਾ, ਬਹੁਤ ਹੀ ਅੱਛੇ ਤਰੀਕੇ ਨਾਲ ਸਮਝਾਇਆ ਔਰ ਹਰ ਪ- ਵਰਗ ਦੇ ਇੱਕ ਇਨਸਾਨ ਨੂੰ ਜਿਉਣਾ ਸਿਖਾਇਆ ਕਿ ਜਿਉਣਾ ਕਿੱਦਾਂ ਆ। ਤੇ ਮੈਂ ਤਾਂ ਦੋ ਹਜ਼ਾਰ ਬਾਰਾਂ ਤੋਂ ਜੁੜਿਆ ਹੋਇਆ ਔਰ ਬਹੁਤ ਰਿਣੀ ਆ ਗੁਰੂ ਜੀ ਗੁਰੂਦੇਵ ਜੀ ਦਾ ਕਿ ਜਿਨ੍ਹਾਂ ਨੇ ਇੰਨੀ ਸੋਹਣੀ ਜ਼ਿੰਦਗੀ, ਹਰ ਇੱਕ ਪਲ ਉਹਨਾਂ ਨੇ ਦੱਸਿਆ ਕਿ ਇੱਕ ਪਲ ਦਾ ਭਰੋਸਾ ਨਹੀਂ ਹੈ ਕਿ ਅੱਜ ਭਜਨ ਵੀ ਚੱਲਦਾ ਪਿਆ, ਦੇਖੋ ਵੀ ਕੋਈ ਜੀਵਨ ਦਾ ਨਹੀਂ, ਜੇਕਰ ਤੁਸੀਂ ਪਰਮਾਤਮਾ ਦੇ ਹੱਥ ਡੋਰੀ ਫੜਾ ਦੋਗੇ ਤਾਂ ਤੁਹਾਡੀ ਜ਼ਿੰਦਗੀ ਸੌਖੀ ਹੋ ਜਾਊਗੀ। ਤੇ ਅਸੀਂ ਸਾਰੇ ਸੁਭਾਗਿਆਸ਼ਾਲੀ ਹਾਂ ਤੇ ਕਹਿੰਦੇ ਹਾਂ ਕੱਲ੍ਹ ਦਾ ਦਿਨ ਬਚਿਆ ਹੈ, ਪਰਸੋਂ ਦਿਨ ਬਚਿਆ ਹੈ, ਤੇ ਤੁਸੀਂ ਜ਼ਰੂਰ ਗੁਰੂ ਜੀ ਦੇ ਦਰਸ਼ਨ ਕਰੋ।
ਦੋ ਦਿਨ ਦੋ ਦਿਨ ਹੋਰ ਬਚੇ ਹੈ।
ਦੋ ਦਿਨ ਹੋਰ ਬਚਦੇ ਆ, ਜੇ ਤੁਸੀਂ ਵੀ ਆ ਕੇ ਮੋਤੀ ਚੁਗਣੇ ਤਾਂ ਚੁਗ ਲਓ। Thank you very much. ਜੈ ਗੁਰਦੇਵ।
ਸੋ ਤੁਹਾਨੂੰ ਦੱਸ ਦਈਏ ਕਿ ਲੁਧਿਆਣਾ ਦੇ ਗਵਰਨਮੈਂਟ ਕਾਲਜ ਫਾਰ ਗਰਲਸ ਦੇ ਵਿੱਚ ਆਨੰਦ ਮੂਰਤੀ ਗੁਰੂ ਮਾਂ ਹਰਪ੍ਰੀਤ ਜਿਹੜਾ ਅੱਜ ਪ੍ਰਵਚਨ ਚੱਲ ਰਿਹਾ, ਸੱਤ ਤਰੀਕ ਤੋਂ ਲੈ ਕੇ ਦਸ ਨਵੰਬਰ ਤੱਕ, ਜਿਹੜਾ ਚਾਰ ਵਜੇ ਤੋਂ ਲੈ ਕੇ ਛੇ ਵਜੇ ਤੱਕ ਜਿਹੜਾ ਪ੍ਰਵਚਨ ਹੁੰਦੇ ਆ ਗੁਰੂ ਮਾਂ ਹਰਪ੍ਰੀਤ ਜੀ ਦੇ। ਤਾਂ ਕਿ ਕਿਤੇ ਆ ਕੇ ਅੱਜ ਦੂਸਰਾ ਦਿਨ ਸੀ, ਦੂਸਰੇ ਦਿਨ ਗੁਰੂ ਮਾਂ ਆਨੰਦਮਈ ਗੁਰੂ ਮਾਂ ਨੇ ਅੱਜ ਜਿਹੜਾ ਆਏ ਹੋਏ ਸ਼ਰਧਾਲੂਆਂ ਨੂੰ, ਸ਼ਿਸ਼ਕਾਂ ਨੂੰ ਉਹ ਸੰਦੇਸ਼ ਦਿੱਤਾ ਵੀ ਆਪਣੀ ਖਾਸ ਕਰਕੇ ਆਪਣੇ ਰਹਿਣ ਸਹਿਣ ਖਾਣ ਦਾ ਵਿਸ਼ੇਸ਼ ਧਿਆਨ ਰੱਖੋ। ਇਸ ਦੇ ਨਾਲ ਹੀ ਖਾਸ ਕਰਕੇ ਆਪਣੇ ਜਿਹੜੇ ਬੱਚੇ ਤੁਹਾਡੇ ਹੈਗੇ, ਤੁਸੀਂ ਆਪਣੇ ਕੁਝ ਸਵਾਰਥ ਵਾਸਤੇ ਵਿਦੇਸ਼ ਭੇਜ ਦਿਓ, ਵਿਦੇਸ਼ ਨਾ ਭੇਜੋ। ਜੋ ਹਿੰਦੁਸਤਾਨ ਦੇ ਵਿੱਚ ਉਹ ਹੈ, ਉਸ ਤੇ ਕਿਤੇ ਵੀ ਹੋਰ ਕਿਸੇ ਦੇਸ਼ ਤੁਹਾਨੂੰ ਨਹੀਂ ਮਿਲ ਸਕਦਾ ਤੇ ਤੁਹਾਡਾ ਜਿਹੜਾ ਪਰਿਵਾਰ ਆ ਸਭ ਤੋਂ ਸੁਖੀ ਪਰਿਵਾਰ ਤਾਂ ਹੀ ਬਣਦਾ ਅਗਰ ਤੁਸੀਂ ਆਪਣੇ ਬੱਚਿਆਂ ਨੂੰ ਆਪਣੇ ਕੋਲ ਰੱਖੋਗੇ। ਕਿਤੇ ਕਿਤੇ ਆ ਕੇ ਇੱਦਾਂ ਦੇ ਜਿਹੜੇ ਸੰਤ ਮਹਾਪੁਰਸ਼ ਹੁੰਦੇ, ਅਗਰ ਇੱਦਾਂ ਦੇ ਸੰਦੇਸ਼ਾਂ ਨੂੰ ਜਿਹੜੇ ਆਮ ਅਸੀਂ ਲੋਕ ਜਿਹੜੇ ਉਹਨਾਂ ਨੂੰ ਧਾਰਨ ਕਰਦੇ ਤੇ ਕਿਤੇ ਆਉਣ ਵਾਲੇ ਸਮੇਂ 'ਚ ਸਾਡੀ ਜ਼ਿੰਦਗੀ ਸੁਖਮਈ ਬਣਦੀ ਹੈ। ਸੋ ਆਨੰਦਮਈ ਗੁਰੂ ਮਾਂ ਹਰੀਪ੍ਰੀਤ ਜੀ ਦਾ ਜਿਹੜਾ ਪ੍ਰਵਚਨ ਹੈ ਲੁਧਿਆਣਾ ਦੇ ਗਵਰਨਮੈਂਟ ਕਾਲਜ ਫਾਰ ਗਰਲ ਸੱਤ ਨਵੰਬਰ ਤੋਂ ਲੈ ਕੇ ਦਸ ਨਵੰਬਰ ਤੱਕ ਚਾਰ ਵਜੇ ਤੋਂ ਲੈ ਕੇ ਛੇ ਵਜੇ ਤੱਕ ਲ- ਨਿਰੰਤਰ ਜਾਰੀ ਹੈ ਤੇ ਅੱਜ ਦੂਸਰਾ ਦਿਨ ਸੀ ਜਿਹੜਾ ਬਹੁਤ ਵੱਡਾ ਸੰਦੇਸ਼ ਆਮ ਬੜੇ ਆਏ ਸ਼ਰਧਾਲੂ ਨੂੰ ਦਿੱਤਾ ਗਿਆ। ਕੈਮਰਾਮੈਨ ਬੌਬੀ ਨਾਲ ਸੰਦੀਪ ਸ਼ਰਮਾ, DainikSavera ਟੀਵੀ, ਲੁਧਿਆਣਾ।